ਉਧਰ ਦੀਵਾਲੀ ਤੋਂ ਪਹਿਲਾਂ ਐਕਸ਼ਨ ਦੇ ਵਿੱਚ ਨੇ ਮੁੱਖ ਮੰਤਰੀ ਮਾਨ। ਵੱਖ-ਵੱਖ ਵਿਭਾਗਾਂ ਦੇ IAS ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਗਈ ਹੈ। ਅਧਿਕਾਰੀਆਂ ਨੂੰ ਸਖਤ ਨਿਰਦੇਸ਼ ਦੇ ਦਿੱਤੇ ਗਏ ਨੇ। ਝੋਨੇ ਦੀ ਖਰੀਦ ਨੂੰ ਸੁਚਾਰੂ ਢੰਗ ਦੇ ਨਾਲ ਯਕੀਨੀ ਬਣਾਉਣ ਦੇ ਲਈ ਉਹਨਾਂ ਨੇ ਕਿਹਾ ਹੈ। ਖਰੀਦ ਕਾਰਜਾਂ ਦੀ ਨਿਰੰਤਰ ਨਿਗਰਾਨੀ ਕਰਨ ਤੇ ਵੀ ਆਦੇਸ਼ ਦਿੱਤੇ ਨੇ। ਦੱਸ ਦਈਏ ਕਿ ਜਿੱਥੇ ਇੱਕ ਪਾਸੇ ਦੀਵਾਲੀ ਦੀਆਂ ਰੌਣਕਾਂ ਬਾਜ਼ਾਰਾਂ ਦੇ ਵਿੱਚ ਨੇ, ਦੀਵਾਲੀ ਹੈ ਔਰ ਉਸ ਤੋਂ ਇਲਾਵਾ ਕਿਸਾਨਾਂ ਦਾ ਜ਼ਿਕਰ ਕੀਤਾ ਜਾਵੇ ਤਾਂ ਕਿਸਾਨ ਵੱਡੇ ਪੱਧਰ ਤੇ ਹੜ੍ਹਾਂ ਦੇ ਵਿੱਚ ਪਹਿਲਾਂ ਤਾਂ ਉਹਨਾਂ ਨੂੰ ਮਾਰ ਪਈ ਹੈ ਔਰ ਦੂਸਰਾ ਹੁਣ ਜਦੋਂ ਮੰਡੀਆਂ ਦੇ ਵਿੱਚ ਕਣਕ ਲਿਆਂਦੀ ਗਈ ਤਾਂ ਪਿਛਲੇ, ਮਾਫ ਕਰਿਓ, ਝੋਨਾ ਲਿਆਂਦਾ ਗਿਆ ਤਾਂ ਪਿਛਲੇ ਦਿਨਾਂ ਦੇ ਵਿੱਚ ਜਦੋਂ ਬਰਸਾਤ ਪਈ ਹੈ, ਉਹ ਝੋਨਾ ਮੰਡੀਆਂ ਦੇ ਵਿੱਚ ਵੀ ਪਿਆ ਭਿੱਜਿਆ ਔਰ ਖੇਤਾਂ ਦੇ ਵਿੱਚ ਖੜੀ ਹੋਈ ਫਸਲ ਵੀ ਭਿੱਜੀ, ਤਾਂ ਜਿਸ ਤੋਂ ਬਾਅਦ ਹੁਣ ਮੰਡੀਆਂ 'ਚ ਕਿਸਾਨ ਪਹੁੰਚੇ ਨੇ ਔਰ ਖਾਸ ਤੌਰ ਤੇ ਖਰੀਦ ਮਾਪਦੰਡਾਂ ਨੂੰ ਲੈ ਕੇ ਵੀ ਉਹਨਾਂ ਨੂੰ ਸ਼ੰਕਾਵਾਂ ਨੇ, ਜਿਸ ਨੂੰ ਲੈ ਕੇ ਉਹਨਾਂ ਨੇ ਥੋੜੀ ਰਿਆਇਤ ਦੀ ਵੀ ਮੰਗ ਕੀਤੀ ਸੀ। ਪਰ ਅਜਿਹੇ ਦੇ ਵਿੱਚ ਮੁੱਖ ਮੰਤਰੀ ਮਾਨ ਐਕਸ਼ਨ ਦੇ ਵਿੱਚ ਨੇ। ਉਹਨਾਂ ਨੇ ਵੱਖ-ਵੱਖ ਵਿਭਾਗਾਂ ਦੇ IAS ਜਿਹੜੇ ਅਧਿਕਾਰੀ ਨੇ, ਉਹਨਾਂ ਦੇ ਨਾਲ ਇਸ ਸੰਬੰਧਿਤ ਮੀਟਿੰਗ ਕੀਤੀ ਹੈ। ਅਧਿਕਾਰੀਆਂ ਨੂੰ ਉਹਨਾਂ ਨੇ ਸਖਤ ਨਿਰਦੇਸ਼ ਕਰ ਦਿੱਤੇ ਨੇ ਕਿ ਝੋਨੇ ਦੀ ਖਰੀਦ ਨੂੰ ਸੁਚਾਰੂ ਢੰਗ ਦੇ ਨਾਲ ਯਕੀਨੀ ਬਣਾਇਆ ਜਾਵੇ, ਖਰੀਦ ਕਾਰਜਾਂ ਦੀ ਨਿਰੰਤਰ ਨਿਗਰਾਨੀ ਕੀਤੀ ਜਾਵੇ। ਅੱਗੇ ਵਧਾਂਗੇ। ਉਧਰ ਦਿੱਲੀ ਦੇ ਵਿੱਚ ਸ਼੍ਰੋਮਣੀ ਕਮੇਟੀ ਨੇ 350 ਸਾਲਾ ਸ਼ਤਾਬਦੀ ਸਮਾਗਮ ਨੂੰ ਲੈ ਕੇ ਇੱਕ ਪ੍ਰੋਗਰਾਮ ਕਰਵਾਇਆ ਤੇ ਜਿਸ ਥਾਂ ਤੇ ਸਮਾਗਮ ਕਰਵਾਇਆ ਗਿਆ, ਉਸ ਨੂੰ ਲੈ ਕੇ ਡੀਐਸਜੀਐਮਸੀ ਦੇ ਪ੍ਰਧਾਨ ਹਰਮੀਤ ਕਾਲਕਾ ਨੇ ਸਵਾਲ ਚੁੱਕੇ ਨੇ। ਇਹ ਰਿਪੋਰਟ। ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਤਾਬਦੀ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਨੇ ਦਿੱਲੀ ਵਿੱਚ ਇੱਕ ਦਿਨ ਦਾ ਸਮਾਗਮ ਕਰਵਾਇਆ ਤੇ ਪ੍ਰੋਗਰਾਮ ਹੋਇਆ ਹੈਬਿਟੇਟ ਸੈਂਟਰ ਦੇ ਵਿੱਚ, ਜਿਸ ਨੂੰ ਲੈ ਕੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ ਸਵਾਲ ਖੜੇ ਕੀਤੇ ਨੇ ਕਿ ਇੱਥੇ ਸ਼ਰਾਬ, ਮੀਟ ਅਤੇ ਅੰਡਿਆਂ ਦਾ ਸੇਵਨ ਹੁੰਦਾ ਹੈ ਤੇ ਇਸ ਥਾਂ ਤੇ ਸਮਾਗਮ ਹੋਣਾ ਬੇਅਦਬੀ ਦੇ ਵਾਂਗ ਹੈ।
आज से 3 दिन पहले हमने आपके मीडिया के राही श्रोमणी गुरुद्वारा प्रबंधक कमेटी के प्रधान साहब को बेनती की थी कि वो हैबिटेट सेंटर एक ऐसा स्थान है जो जहां पर शराब का सेवन होता है। हमने वो रोष प्रकट किया और इन्होंने अभी तक ये बात के ऊपर नहीं लिया। इसके खमियाजे इनको भुगतने पड़ेंगे, क्योंकि इतिहास गवाह इस बात का कि गुरु गोविंद सिंह महाराज का जो घोड़ा था उसने भी जो है तंबाकू के खेतों में से जाने से मना कर दिया था। सो मैं समझता हूं कि जब हमने इतने बड़े इतिहास से कोई आज तक सेध नहीं ली तो आगे भगवान ही मालिक है।
ਡੀਐਸਜੀਐਮਸੀ ਦੇ ਪ੍ਰਧਾਨ ਹਰਮੀਤ ਕਾਲਕਾ ਨੇ ਇਸ ਥਾਂ ਤੇ ਪ੍ਰੋਗਰਾਮ ਕਰਾਉਣ ਨੂੰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਬੇਵਸੀ ਦੱਸਿਆ ਤੇ ਸਰਨਾ ਭਰਾਵਾਂ ਨੂੰ ਵੀ ਨਿਸ਼ਾਨੇ ਤੇ ਲਿਆ।
श्रोमणी गुरुद्वारा प्रबंधक कमेटी की तो ये नैतिक जिम्मेवारी बनती थी कि ऐसे स्थान पे ना किया जाए, बहुत बड़ा कंट्रोवर्शियल है।
आपने पत्र भी उन्हीं को ही लिखा है।
मैंने प्रधान साहब को ही पत्र लिखा है, क्योंकि जथेदार साहब को पत्र लिखना मेरा बनता नहीं था और क्योंकि ये जो डिसीजन है वो श्रोमणी कमेटी के प्रधान साहब ने लेना था। मगर मैं समझता हूँ जो इस चीज़ का अफसोस भी जताता हूँ, जो बेबसी आज श्रोमणी कमेटी के प्रधान साहब की हो चुकी है कि वो सरना जैसों की बातों के ऊपर आके उनको अपना डिसीजन नहीं ले पा रहे, तो आगे क्या कौम का होगा।
ਜ਼ਿਕਰਯੋਗ ਹੈ ਕਿ ਦਿੱਲੀ ਕਮੇਟੀ ਨੇ ਐਸਜੀਪੀਸੀ ਨੂੰ ਲਿਖੀ ਚਿੱਠੀ 'ਚ ਜ਼ਿਕਰ ਕੀਤਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਵੀ ਸਾਫ਼ ਨਿਰਦੇਸ਼ ਦਿੱਤੇ ਨੇ ਕਿ ਸ਼ਰਾਬ ਵਰਤਾਉਣ ਵਾਲੀਆਂ ਥਾਵਾਂ ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਹੋ ਸਕਦਾ। ਇਤਿਹਾਸ ਵਿੱਚ ਦਰਜ ਹੈ ਕਿ ਗੁਰੂ ਸਾਹਿਬ ਦੇ ਘੋੜੇ ਨੇ ਤਾਂ ਤੰਬਾਕੂ ਵਾਲੇ ਖੇਤਾਂ 'ਚੋਂ ਲੰਘਣ ਤੋਂ ਹੀ ਮਨਾ ਕਰ ਦਿੱਤਾ ਸੀ, ਫਿਰ ਐਸਜੀਪੀਸੀ ਦੇ ਵੱਲੋਂ ਇਸ ਥਾਂ ਤੇ ਸਮਾਗਮ ਕਿਉਂ ਕਰਵਾਇਆ? ਦਿੱਲੀ ਤੋਂ ਰਵੀ ਮਿਸ਼ਰਾ, News18 Punjab.